ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਵਿਆਹ ਪੁਰਬ ਦੇ ਸਬੰਧ ਵਿੱਚ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ। ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਵਿਆਹ ਪੁਰਬ ਦੇ ਸਬੰਧ ਦੇ ਵਿੱਚ ਦਾਸ ਨੂੰ ਅਤੇ ਦਾਸ ਦੇ ਸਾਥੀ ਅਤੇ ਸਮੂਹ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਵਿੱਤਰ ਸਥਾਨ ਗੁਰੂ ਕਾ ਲਾਹੌਰ ਵਿਖੇ ਨਤਮਸਤਕ ਹੋਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਜੋਦੜੀ ਹੈ, ਸੱਚੇ ਪਾਤਸ਼ਾਹ ਇਸੇ ਤਰ੍ਹਾਂ ਆਪ ਜੀ ਦੇ ਸਥਾਨਾਂ ਤੇ ਨਤਮਸਤਕ ਹੁੰਦੇ ਰਹੀਏ। ਸੰਗਤਾਂ ਜਿਹੜੀਆਂ ਨੇ ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਗੁਰੂ ਘਰ ਦਾ ਆਨੰਦ ਲੈਂਦੀਆਂ ਰਹਿਣ। ਸੰਗਤਾਂ ਪੰਜਾਬ, ਹਿਮਾਚਲ ਪ੍ਰਦੇਸ਼, ਪੂਰੇ ਭਾਰਤ ਦੇਸ਼ ਅਤੇ ਬਾਹਰ ਤੋਂ ਬਹੁਤ ਸੰਗਤਾਂ ਜਿਹੜੀਆਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਥਾਨਾਂ ਤੇ ਨਤਮਸਤਕ ਹੋਣ ਵਾਸਤੇ ਆਈਆਂ ਹਨ। ਗੁਰੂ ਪਿਆਰਿਓ, ਹਰ ਸਾਲ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਵਿੱਤਰ ਪਵਿੱਤਰ ਸਥਾਨ ਗੁਰੂ ਕਾ ਲਾਹੌਰ ਵਿਖੇ ਬਹੁਤ ਸੰਗਤਾਂ ਜਿਹੜੀਆਂ ਨੇ ਗੁਰੂ ਪਿਆਰਿਓ ਕੁਝ ਕੀਰਤਨ ਕਰਨ ਵਾਸਤੇ ਗੁਰਸਿੱਖ ਆਉਂਦੇ ਨੇ। ਢਾਡੀ ਵਾਰਾਂ ਅਤੇ ਕਥਾ ਵਿਚਾਰ, ਕਵੀਸ਼ਰੀ ਅਤੇ ਹੋਰ ਜਿਹੜੇ ਮਹਾਰਾਜ ਦਾ ਜਸ ਗਾਉਂਦੇ ਨੇ, ਹਾਜ਼ਰੀਆਂ ਭਰਦੇ ਹਨ। ਧੰਨ ਧੰਨ ਦਸ਼ਮੇਸ਼ ਪਿਤਾ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਪਵਿੱਤਰ ਸਥਾਨ ਗੁਰੂ ਕਾ ਲਾਹੌਰ ਵਿਖੇ ਗੁਰੂ ਰੂਪ ਸਾਧ ਸੰਗਤ ਜੀ ਬਹੁਤ ਪ੍ਰੇਮ ਪਿਆਰ ਦੇ ਨਾਲ ਹੱਥ ਜੋੜ ਕੇ ਸੰਗਤਾਂ ਨਮਸਕਾਰ ਕਰਦੀਆਂ ਹਨ। ਤੇ ਗੁਰੂ ਰੂਪ ਸਾਧ ਸੰਗਤ ਜੀ ਇੱਕ ਇੱਕ ਪੌੜੀ ਚੜ੍ਹਦਿਆਂ ਵੇਲੇ ਸਾਰੇ ਪ੍ਰੇਮ ਪਿਆਰ ਗੁਰੂ ਦਾ ਜਸ ਗਾਉਂਦਿਆਂ ਹੋਇਆਂ ਨਿਸ਼ਾਨ ਸਾਹਿਬ ਨੂੰ ਸੰਗਤਾਂ ਜਿਹੜੀਆਂ ਨੇ ਨਤਮਸਤਕ ਹੋ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸ਼ਹੀਦ ਸਿੰਘਾਂ ਨੂੰ ਨਤਮਸਤਕ ਹੋ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਨਿਸ਼ਾਨ ਸਾਹਿਬ ਬਾਰੇ ਕਥਾ ਵਿਚਾਰ ਵਿੱਚ ਵੀ ਆਵੇਗਾ, ਜੋ ਆਪ ਜੀ ਨੇ ਬਹੁਤ ਹੀ ਪ੍ਰੇਮ ਪਿਆਰ ਨਾਲ ਸਰਵਣ ਕਰਨਾ ਹੈ। ਤੇ ਗੁਰੂ ਰੂਪ ਸਾਧ ਸੰਗਤ ਜੀਓ, ਨਿਹੰਗ ਸਿੰਘ ਅਤੇ ਹੋਰ ਜਥੇਬੰਦੀਆਂ ਵੀ ਗੁਰੂ ਕੇ ਲਾਹੌਰ ਵਿਖੇ ਪਹੁੰਚੀਆਂ ਹਨ। ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਕੀਰਤਨ, ਗੁਰੂ ਦਾ ਜਸ, ਗੁਰੂ ਸਾਹਿਬ ਦੀ ਵਡਿਆਈ ਹੋ ਰਹੀ ਹੈ।
ਮਜ਼ਦੂਰ ਮਿਸਤਰੀ ਤੂਫਾਨ ਨੀ, ਦਿਨਾਂ ਵਿੱਚ ਲੈ ਗਏ ਛੱਤਾਂ ਤੇ ਮਕਾਨ ਨੀ, ਦਿਨਾਂ ਵਿੱਚ ਲੈ ਗਏ ਛੱਤਾਂ ਤੇ ਮਕਾਨ ਨੀ।
ਓ ਮਾਲਕ ਵੀ ਪੂਰਾ ਰੱਖ ਦੇ ਖਿਆਲਿਆ, ਗੁਰੂ ਕਾ ਲਾਹੌਰ ਵਸਿਆ ਕਮਾਲਿਆ, ਗੁਰੂ ਕਾ ਲਾਹੌਰ ਵਸਿਆ ਕਮਾਲਿਆ। ਮਾਲਕਾ ਵੀ ਪੂਰਾ ਰੱਖ ਦੇ ਖਿਆਲਿਆ, ਗੁਰੂ ਕਾ ਲਾਹੌਰ ਵਸਿਆ ਕਮਾਲਿਆ, ਗੁਰੂ ਕਾ ਲਾਹੌਰ ਵਸਿਆ ਕਮਾਲਿਆ।
ਕਰਕੇ ਸ਼ਤਾਬ ਜੋੜੀਆਂ ਚੜਾ ਲੀਆਂ, ਸਾਰੀਆਂ ਦੀਵਾਰਾਂ ਚੂਨੇ ਦਾ ਚਲਾ ਲੀਆਂ, ਸਾਰੀਆਂ ਦੀਵਾਰਾਂ ਚੂਨੇ ਦਾ ਚਲਾ ਲੀਆਂ।
ਉਹ ਕੋਟੀਆਂ ਫਰਾਈਆਂ ਰੰਗਾ ਰੰਗ ਢਾਲਿਆ, ਗੁਰੂ ਕਾ ਲਾਹੌਰ ਵਸਿਆ ਕਮਾਲਿਆ, ਗੁਰੂ ਕਾ ਲਾਹੌਰ ਵਸਿਆ ਕਮਾਲਿਆ।
ਫੁੱਲ ਪੱਤ ਬੂਹੇ ਬਾਰੀਆਂ ਤੇ ਚਿੱਤਰੇ, ਵੇਲਾਂ ਬੂਟੇ ਪਾਏ ਕੰਧਾਂ ਤੇ ਬਚਿੱਤਰੇ, ਵੇਲਾਂ ਬੂਟੇ ਪਾਏ ਕੰਧਾਂ ਤੇ ਬਚਿੱਤਰੇ।
ਵੇਖ ਵੇਖ ਮਨ ਹੋਵਦਾ ਨਿਹਾਲਿਆ, ਗੁਰੂ ਕਾ ਲਾਹੌਰ ਵਸਿਆ ਕਮਾਲਿਆ, ਗੁਰੂ ਕਾ ਲਾਹੌਰ ਵਸਿਆ ਕਮਾਲਿਆ।
ਬਾਣੀਏ ਬੁਲਾਏ ਵੱਡੇ ਸ਼ਾਹੂਕਾਰ ਨੇ, ਬਾਣੀਏ ਬੁਲਾਏ ਵੱਡੇ ਸ਼ਾਹੂਕਾਰ ਨੇ, ਨਾਮੋ ਨਾਮੀ ਕਰ ਵੰਡ ਤੇ ਬਾਜ਼ਾਰ ਨੇ, ਨਾਮੋ ਨਾਮੀ ਕਰ ਵੰਡ ਤੇ ਬਾਜ਼ਾਰ ਨੇ।
ਉਹ ਵੱਖੋ ਵੱਖ ਦਿੱਤੇ ਸਭ ਨੂੰ ਸੰਭਾਲਿਆ, ਗੁਰੂ ਕਾ ਲਾਹੌਰ ਵਸਿਆ ਕਮਾਲਿਆ, ਗੁਰੂ ਕਾ ਲਾਹੌਰ, ਗੁਰੂ ਕਾ ਲਾਹੌਰ ਵਸਿਆ ਕਮਾਲਿਆ, ਗੁਰੂ ਕਾ ਲਾਹੌਰ ਵਸਿਆ ਕਮਾਲਿਆ।
ਰੋਪੜ
ਆ ਜਾਵੇ ਮਾਂ ਗੁਜਰੀ ਦੇ, ਮਾਂ ਗੁਜਰੀ ਦੇ ਤਾਰੇ ਵੇ ਇੱਕ ਵਾਰੀ ਆ ਜਾਮੀ, ਵੇ ਇੱਕ ਵਾਰੀ ਆ ਜਾਮੀ ਚਿੱਟਿਆ ਬਾਜਾਂ ਵਾਲੇ। ਬਈ ਹਿੰਦੂ ਧਰਮ ਬਚਾਉਣ ਦੀ ਖਾਤਰ ਹਿੰਦੂ ਧਰਮ ਬਚਾਉਣ ਦੀ ਖਾਤਰ ਲਾਲ ਚਾਰੇ ਤੂੰ ਵਾਰੇ, ਸ਼ਹਿਨਸ਼ਾਹ ਲਾਲ ਚਾਰੇ ਤੂੰ ਵਾਰੇ। ਹਿੰਦੂ ਧਰਮ ਬਚਾਉਣ ਦੀ ਖਾਤਰ ਲਾਲ ਚਾਰੇ ਤੂੰ ਵਾਰੇ, ਸ਼ਹਿਨਸ਼ਾਹ ਲਾਲ ਚਾਰੇ ਤੂੰ ਵਾਰੇ। ਛੇਤੀ ਛੇਤੀ ਆ ਜਾਵੇ, ਛੇਤੀ ਛੇਤੀ ਆ ਜਾਵੇ ਮਾਂ ਗੁਜਰੀ ਦੇ, ਮਾਂ ਗੁਜਰੀ ਦੇ ਤਾਰੇ ਵੇ ਦਰਸ਼ ਦਿਖਾ ਜਾਮੀ, ਵੇ ਦਰਸ਼ ਦਿਖਾ ਜਾਮੀ ਚਿੱਟਿਆ ਬਾਜਾਂ ਵਾਲੇ। ਬਈ ਕਲਗੀ ਵਾਲਿਆ ਪੰਥ ਦੇ ਬਾਲੀਆਂ ਵੇ, ਤੂੰ ਜਰਾ ਤੱਕ ਲੈ ਦਰਦ ਨਿਮਾਣਿਆਂ ਨੂੰ। ਬਈ ਤੂੰ ਤਾਂ ਸ਼ਹਿਨਸ਼ਾਹ ਸਾਜਿਆ ਖਾਲਸੇ ਨੂੰ, ਬਈ ਇਹ ਫਿਰ ਵਕਤ ਪੈਂਦਾ ਰਾਜੇ ਰਾਣਿਆਂ ਨੂੰ। ਬਈ ਅੱਜ ਆਉਣ ਤਕਦੀਰ ਨੇ ਹਾਰ ਦਿੱਤੀ, ਆਵੇ ਮੈਂ ਲੱਭਦਾ ਤੇਰਿਆਂ ਟਿਕਾਣਿਆਂ ਨੂੰ। ਬਈ ਸਾਜ ਤਾਜ ਗਿਆ ਤੇ ਤਖਤ ਤਾਜ ਗਿਆ, ਆ ਵੇ ਸਵਲਿਆ ਤੇਰਿਆ ਭਾਣਿਆਂ ਨੂੰ।
ਉਹ ਆਪ ਜੀ ਦੇ ਨਾਲ ਗੁਰਮਤਿ ਵਿਚਾਰਾਂ ਕਰਨ ਵਾਸਤੇ ਪਹੁੰਚੇ ਨੇ। ਦਸ ਕੁ ਮਿੰਟ ਵਾਸਤੇ ਉਹ ਆਪ ਜੀ ਦੇ ਰੂਬਰੂ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਜੁਗੋ ਜੁਗ ਅਟਲ ਤਖਤ ਚਵਰ ਛਤਰ ਦੇ ਮਾਲਕ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਾਹਿਬੇ ਕਮਾਲ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵੀ ਸਾਜੀ ਨਿਵਾਜੀ ਸਾਧ ਸੰਗਤ ਜੀ, ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਦਸ ਕੁ ਮਿੰਟ ਵਾਸਤੇ ਆਪਣੇ ਮਨ ਨੂੰ, ਆਪਣੇ ਤਨ ਨੂੰ ਗੁਰੂ ਚਰਨਾਂ 'ਚ ਲਗਾ ਦੇ। ਧੰਨ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਆਂ ਵਾਲੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਥਾ ਵਿਚਾਰ ਸੰਗਤ ਨੂੰ ਸੰਬੋਧਨ ਕਰ ਰਹੇ ਸੀ। ਮਹਾਰਾਜ ਨੇ ਸੰਬੋਧਨ ਕਰਦਿਆਂ ਹੋਇਆਂ ਇਹ ਬਚਨ ਕੀਤੇ, ਕਹਿੰਦੇ ਜਿਹੜਾ ਪਹਿਲੇ ਫਤਿਹ ਬੋਲੇਗਾ ਉਹਨਾਂ ਦੇ ਸਿਰ ਤੇ ਸਾਡਾ ਸੱਜਾ ਹੱਥ ਹੋਵੇਗਾ, ਔਰ ਜੋ ਫਤਿਹ ਦਾ ਜਵਾਬ ਦੇਵੇਗਾ, ਭਾਵ ਦੂਜੀ ਵਾਰੀ ਬੋਲੇਗਾ, ਉਹਨਾਂ ਦੇ ਸਿਰ ਤੇ ਸਾਡਾ ਖੱਬਾ ਹੱਥ ਹੋਵੇਗਾ। ਪਰ ਜਿਹੜਾ ਫਤਿਹ ਦਾ ਜਵਾਬ ਨਹੀਂ ਦੇਵੇਗਾ, ਦਸ਼ਮੇਸ਼ ਪਿਤਾ ਜੀ ਕਹਿੰਦੇ ਸਾਡੀ ਪਿੱਠ ਹੋਵੇਗੀ, ਕਿਉਂਕਿ ਫਤਿਹ ਗੁਰੂ ਦੀ ਆ। ਸਾਰੇ ਗੱਜ ਵੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ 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 ਗੁਰਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਹਰ ਨਾਮੋ ਮੰਤਰ ਦ੍ਰਿੜਾਇਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨਾ ਧੁਰੇ ਪਿਆ ਸੰਜੋਗ। ਧੰਨ ਧੰਨ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਵਿਆਹ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵੇ। ਗੁਰੂ ਪਿਆਰਿਓ, ਸਭ ਨੇ Itihaas ਸੁਣਿਆ।
Itihaas ਪੜ੍ਹਿਆ, ਕਵੀਸ਼ਰੀ ਜਥੇ ਕਥਾਵਾਚਕ ਸਾਡੇ ਤੋਂ ਬਾਅਦ ਵੀ ਬਹੁਤ ਵਧੀਆ ਕਵੀਸ਼ਰੀ ਜਥਾ ਆਪ ਜੀ ਦੇ ਨਾਲ ਕਵੀਸ਼ਰੀ ਦੇ ਨਾਲ ਨਾਲ ਕਥਾ ਵਿਚਾਰ ਕਰਨਗੇ, Itihaas ਵੀ ਦੱਸਣਗੇ। ਤੁਹਾਡੇ ਚਰਨਾਂ 'ਚ ਬੇਨਤੀ ਹੈ, ਗੁਰਬਾਣੀ ਦੇ ਅਮੋਲਕ ਵਚਨ ਹੈ, ਦਸ ਮਿੰਟ ਬਖਸ਼ਿਸ਼ ਹੋਏ ਹੈ, ਕਿਰਪਾ ਕਰਕੇ ਆਪਣੇ ਮਨ ਤੇ ਤਨ ਨੂੰ ਗੁਰੂ ਚਰਨਾਂ 'ਚ ਲਗਾ ਦਿਓ। ਜਦੋਂ ਅਸੀਂ ਘਰ ਤੋਂ ਤੁਰੇ ਸੀ ਨਾ, ਕਰ ਅੰਜਲੀ ਪੁੰਨ ਵੱਡਾ ਹੇ, ਕਰ ਡੰਡੌਤ ਪੁੰਨ ਵੱਡਾ ਹੇ। ਅਸੀਂ ਇੱਕ ਬੇਨਤੀ ਕਰੀ ਕਿ ਮਹਾਰਾਜ ਅਸੀਂ ਤੁਹਾਨੂੰ ਨਤਮਸਤਕ ਹੋਣ ਵਾਸਤੇ ਜਾ ਰਹੇ ਹਾਂ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤੇ ਜਦੋਂ ਇਸ ਸਥਾਨ ਤੇ ਆਏ ਨਾ, ਚਰਨ ਕੁੰਡ ਦੇ ਵਿੱਚ ਅਸੀਂ ਆਪਣੇ ਚਰਨ ਪੈਰ ਧੋ ਕੇ ਅੱਗੇ ਵਧੇ, ਪੌੜੀਆਂ ਚੜ੍ਹੇ। ਗੁਰੂ ਪਿਆਰਿਓ, ਚਰਨ ਕੁੰਡ ਦਾ ਅਰਥ ਹੁੰਦਾ ਕਿ ਜਿਸ ਸਮੇਂ ਦੇ ਵਿੱਚ ਅਸੀਂ ਚਰਨ ਕੁੰਡ ਦੇ ਵਿੱਚ ਆਪਣੇ ਚਰਨ ਪੈਰ ਧੋਂਦੇ ਆ, ਇਹਦਾ ਅਰਥ ਇਹ ਹੈ ਵੀ ਜਿਵੇਂ ਸਾਡੇ ਗੰਦੇ ਪੈਰ ਸਾਡੇ ਚਰਨ ਜਲ ਦੇ ਨਾਲ ਪਵਿੱਤਰ ਹੋ ਗਏ ਨਾ, ਜਦੋਂ ਅਸੀਂ ਗੁਰੂ ਘਰ ਅੰਦਰ ਐਂਟਰ ਕਰਨਾ ਏ, ਸਾਡਾ ਮਨ ਵੀ ਪਵਿੱਤਰ ਹੋ ਜਾਵੇ। ਨਾ ਕਹੂੰ ਸੇ ਦੋਸਤੀ, ਨਾ ਕਹੂੰ ਸੇ ਬੈਰ। ਤੇ ਗੁਰੂ ਰੂਪ ਸਾਧ ਸੰਗਤ ਜੀ, ਨਿਸ਼ਾਨ ਸਾਹਿਬ ਨੂੰ ਮੱਥਾ ਟੇਕਦੇ ਆ ਸਭ ਤੋਂ ਪਹਿਲਾਂ। ਅੱਜ ਤੁਹਾਡੇ ਚਰਨਾਂ 'ਚ ਜੋ ਬੇਨਤੀਆਂ ਕਰਨੀਆਂ ਸੁਣ ਲਿਓ, ਹੋ ਸਕਦਾ ਕਿਸੇ ਦਾ ਭਲਾ ਹੋ ਜਾਵੇ। ਇਹ ਨਹੀਂ ਇੱਥੇ ਆਏ ਸੀ, ਪ੍ਰਸ਼ਾਦਾ ਪਾਣੀ ਛਕਿਆ, ਨਤਮਸਤਕ ਹੋਏ ਚਲੇ, ਧੰਨਵਾਦ, ਬਹੁਤ ਵੱਡੇ ਭਾਗ ਹੈ, ਪਰ ਕੋਈ ਨਾ ਕੋਈ ਗੱਲ ਪੱਲੇ ਬੰਨ੍ਹ ਕੇ ਲੈ ਕੇ ਜਾਇਓ। ਜਦੋਂ ਨਮਸਕਾਰ ਕਰਦੇ ਨਾ ਨਿਸ਼ਾਨ ਸਾਹਿਬ ਨੂੰ, ਪ੍ਰਥਮੇ ਖੰਡਾ ਸਾਜ ਕੇ ਫਿਰ ਜਗਤ ਉਪਾਇਆ। ਪਰਮੇਸ਼ਵਰ ਪਿਤਾ ਨੇ ਸਭ ਤੋਂ ਪਹਿਲਾਂ ਖੰਡੇ ਨੂੰ ਪੈਦਾ ਕੀਤਾ ਸੀ, ਫਿਰ ਦੁਨੀਆ ਪੈਦਾ ਹੋਈ। ਆਖੋ ਸਤਨਾਮ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਨ ਹੈ, ਜਿਵੇਂ ਕਿਸੇ ਦਾ ਕੋਈ ਪਿਤਾ ਹੁੰਦਾ, ਉਹਦਾ ਪੁੱਤਰ ਉਹਦੀ ਨਿਸ਼ਾਨੀ ਹੁੰਦੀ ਹੈ। ਇਹ ਨਿਸ਼ਾਨ ਸਾਹਿਬ ਇੱਕ ਨਿਸ਼ਾਨੀ ਹੈ। ਤੇ ਜਦੋਂ ਮੱਥਾ ਟੇਕ ਕੇ ਅਸੀਂ ਅੰਦਰ ਆਉਂਦੇ ਆ ਨਾ, ਕਰ ਅੰਜਲੀ ਪੁੰਨ ਵੱਡਾ ਹੈ, ਦੋਵੇਂ ਹੱਥ ਜੋੜ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਸੱਚੇ ਪਾਤਸ਼ਾਹ ਜੀ ਅੱਗੇ ਨੀਵੇਂ ਹੋਣਾ, ਕਰ ਅੰਜਲੀ ਪੁੰਨ ਵੱਡਾ ਹੈ, ਕਰ ਡੰਡੋਤ ਪੁੰਨ ਵੱਡਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਨਤਮਸਤਕ ਹੋਣਾ, ਮੱਥਾ ਟੇਕਣਾ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਪੁੰਨ ਕਰਮ ਹੈ। ਤੇ ਗੁਰੂ ਪਿਆਰਿਓ, ਪਰਿਕਰਮਾ ਕਰਦੇ ਅਸੀਂ। ਪਰਿਕਰਮਾ ਦਾ ਅਰਥ ਕੀ ਹੈ? ਅਸਲ ਦੇ ਵਿੱਚ ਪਰਿਕਰਮਾ ਹੈ, ਪਰੀ ਤੋਂ ਭਾਵ ਪਰਮੇਸ਼ਵਰ ਪਿਤਾ, ਕਰਮ ਤੋਂ ਭਾਵ ਕਦਮ। ਅਸੀਂ ਰੱਬ ਦੇ ਵੱਲ, ਪਰਮੇਸ਼ਵਰ ਪਿਤਾ ਵੱਲ ਕਦਮ ਵਧਾ ਕੇ ਸਚਿਆਰ ਸਿੱਖ ਬੈਠੇ ਸਤਿਗੁਰ ਪਾਸ, ਆਪਣੇ ਆਪਣੇ ਸਥਾਨਾਂ ਤੇ ਬਹਿ ਜਾਂਦੇ ਆ। ਗੁਰੂ ਪਿਆਰਿਓ, ਜਿੰਨੀ ਵੀ ਸੰਗਤ ਸੁਣ ਰਹੀ ਹੈ ਅੰਦਰ ਬਾਹਰ, ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਹੁਕਮ ਮੰਨਣਾ ਏ, ਸੰਦੇਸ਼ ਮੰਨਣਾ ਏ, ਇੱਥੇ ਆਉਣ ਦਾ ਤਦ ਸਾਡਾ ਫਾਇਦਾ ਏ। ਗੁਰੂ ਪਿਆਰਿਓ, ਮਹਾਰਾਜ ਦਾ ਸੰਦੇਸ਼ ਕੀ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਹੁਕਮ ਕੀ ਹੈ? ਦਸ ਮਿੰਟ ਦੇ ਵਿੱਚ ਹੀ ਸਾਰੀ ਸਮਾਪਤੀ ਕਰਨੀ, ਧਿਆਨ ਬਖਸ਼ਿਓ। ਗੁਰੂ ਰੂਪ ਸਾਧ ਸੰਗਤ ਜੀ, ਇਸ ਸਥਾਨ ਤੇ ਆਏ ਹੋ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਇਹ ਬਹੁਤ ਪਵਿੱਤਰ ਸਥਾਨ, ਗੁਰੂ ਕਾ ਲਾਹੌਰ Itihaas ਸਾਰੀ ਸੰਗਤਾਂ ਜਾਣਦੀਆਂ ਨੇ, ਭਾਈ ਸਾਹਿਬ ਅੱਗੇ ਸੁਣਾ ਦੇਣਗੇ, ਪਰ ਜਿਹੜੀ ਜ਼ਰੂਰੀ ਬੇਨਤੀ ਹੈ ਤੁਹਾਡੇ ਚਰਨਾਂ ਵਿੱਚ ਉਹ ਪ੍ਰਵਾਨ ਕਰਿਓ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸੰਦੇਸ਼ ਕੀ ਹੈ? ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇਹੋ ਕਰੋ ਨਿਵਾਸ, ਰਹਿਣੀ ਰਹੇ ਸੋਈ ਸਿੱਖ ਮੇਰਾ, ਓ ਸਾਹਿਬ ਮੈਂ ਉਸ ਕਾ ਚੇਰਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸੰਦੇਸ਼ ਹੈ ਕਿ ਜਿਹੜਾ ਰਹਿਤ ਮਰਿਆਦਾ ਦੇ ਵਿੱਚ ਰਹਿੰਦਾ ਏ ਉਹ ਮੇਰਾ ਸੱਚਾ ਸਿੱਖ ਹੈ। ਤੇ ਤੁਹਾਡੀ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਅੱਜ ਇੱਥੇ ਆਉਣ ਦਾ ਸਾਡਾ ਇੱਕੋ ਹੀ ਮਕਸਦ ਹੋਵੇ, ਜਿਹੜੇ ਨਸ਼ੇ ਕਰਦੇ ਐ ਉਹ ਅਰਦਾਸ ਕਰਕੇ ਜਾਇਓ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੁਹਾਡਾ ਵਿਆਹ ਪੁਰਬ ਹੈ, ਖੁਸ਼ੀਆਂ ਦਾ ਦਿਹਾੜਾ ਏ, ਸੱਚੇ ਪਾਤਸ਼ਾਹ ਅਸੀਂ ਨਸ਼ਾ ਛੱਡ ਦਈਏ। ਤੇ ਜਿਨ੍ਹਾਂ ਨੇ ਗੁਰੂ ਰੂਪ ਸਾਧ ਸੰਗਤ ਜੀ ਕੇਸ ਨਹੀਂ ਰੱਖੇ ਉਹ ਅਰਦਾਸ ਕਰਕੇ ਜਾਇਓ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਸੀਂ ਕੇਸਾਂ ਨੂੰ ਰੱਖ ਕੇ ਸੱਚੇ ਪਾਤਸ਼ਾਹ ਰਹਿਤ ਮਰਿਆਦਾ ਵਿੱਚ ਚਲੇ ਜਾਈਏ। ਤੇ ਜਿਨ੍ਹਾਂ ਨੇ ਕੇਸ ਰੱਖੇ ਐ ਉਹਨਾਂ ਵੀਰਾਂ ਭੈਣਾਂ ਮਾਤਾਵਾਂ ਨੂੰ ਬੇਨਤੀ ਹੈ ਕਿ ਗੁਰੂ ਪਿਆਰਿਓ, ਇਹਨਾਂ ਕੇਸਾਂ ਦਾ ਸਤਿਕਾਰ ਕਰਦੇ ਹੋਏ ਅੰਮ੍ਰਿਤ ਦੀ ਦਾਤ ਵੀ ਪ੍ਰਾਪਤ ਕਰੋ। ਅਸਲ ਦੇ ਵਿੱਚ ਗੁਰੂ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਉਪਦੇਸ਼ ਇਹੀ ਹੈ ਕਿ ਗ੍ਰਹਿਸਤ ਵਿੱਚ ਰਹਿੰਦਿਆਂ ਹੋਇਆਂ ਗੁਰੂ ਵਾਲੇ ਬਣ ਕੇ ਗੁਰਬਾਣੀ ਦਾ ਲੜਨਾ ਛੱਡਿਓ, ਵਾਹਿਗੁਰੂ ਗੁਰੂ ਮੰਤਰ ਦਾ ਜਾਪ ਨਾ ਛੱਡਿਓ, ਦੁਨੀਆ ਦੀ ਕੋਈ ਤਾਕਤ ਨਹੀਂ ਤੁਹਾਨੂੰ ਗੁਲਾਮ ਬਣਾ ਦੇਗੀ। ਤੇ ਗੁਰੂ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਥਾਨ ਪਵਿੱਤਰ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ। ਮੈਂ ਸਿਰਫ ਇਹ ਸੰਦੇਸ਼ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤੁਹਾਡੇ ਤੱਕ ਪਹੁੰਚਾਉਣ ਲੱਗਿਆ, ਧਿਆਨ ਨਾਲ ਸਰਵਣ ਕਰਿਓ। ਜਿਸ ਸਥਾਨ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰੂ ਪਿਆਰਿਓ ਅੰਮ੍ਰਿਤ ਦੀ ਦਾਤ ਪ੍ਰਗਟ ਕੀਤੀ, ਉਸ ਸਥਾਨ ਦਾ ਨਾਮ ਅੰਮ੍ਰਿਤ ਦੇ ਨਾਂ ਤੇ ਨਹੀਂ ਰੱਖਿਆ, ਉਸ ਸਥਾਨ ਉਹਦਾ ਨਾਮ ਤਖਤ ਸ੍ਰੀ ਕੇਸਗੜ੍ਹ ਸਾਹਿਬ ਰੱਖਿਆ। ਆਖੋ ਸਤਨਾਮ, ਬੋਲ ਪਿਆ ਕਰੋ, ਆਖੋ ਸਤਨਾਮ।
ਸ਼ਰਮਿਆ ਨਾ ਕਰੋ, ਮਾੜੇ ਕਰਮ ਦੀ ਸ਼ਰਮ ਕਰਿਆ ਕਰੋ, ਚੰਗੇ ਕਰਮ ਦੀ ਸ਼ਰਮ ਨਾ ਕਰਿਆ ਕਰੋ। ਅੱਜ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜਿਹੜੇ ਮੇਰੇ ਅੰਮ੍ਰਿਤਧਾਰੀ ਵੀਰ ਭੈਣਾਂ ਮਾਤਾਵਾਂ ਕਹਿੰਦੀਆਂ ਨਾ ਬਈ ਮਾਇਆ ਬੜੀ ਆਂਦੀ ਹੈ, ਘਰ ਟਿਕਦੀ ਨਹੀਂ, ਲੜਾਈਆਂ ਝਗੜੇ ਕਲੇਸ਼ ਹੈ, ਪਤੀ ਪਤਨੀ ਦਾ ਪਿਆਰ ਨਹੀਂ, ਵੱਡਿਆਂ ਦਾ ਸਤਿਕਾਰ ਨਹੀਂ, ਇਹ ਕੀ ਕਾਰਨ ਹੈ? ਧਿਆਨ ਨਾਲ ਸਰਵਣ ਕਰਿਓ ਗੁਰੂ ਪਿਆਰਿਓ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਘੋੜਾ ਸੀ ਨਾ, ਜੀਵਨ ਦੇ ਵਿੱਚ ਦੋ ਵਾਰੀ ਰੁਕਿਆ ਸੀ। ਇੱਕ ਵਾਰੀ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਿੰਘਾਂ ਨਾਲ ਜਾ ਰਹੇ ਸੀ, ਘੋੜੇ ਨੇ ਦੋਵੇਂ ਪੈਰ ਉੱਪਰ ਚੁੱਕ ਲਏ ਸੀ। ਤੇ ਜਦੋਂ ਭਾਈ ਦਇਆ ਸਿੰਘ ਨੂੰ ਪੁੱਛਿਆ, ਦੇਖੋ ਕੀ ਹੈ? ਕਹਿੰਦੇ ਜੀ ਮਹਾਰਾਜ ਤੰਬਾਕੂ ਦਾ ਖੇਤ ਹੈ, ਤੰਬਾਕੂ ਦੀ ਬੂਟੀ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਗੁਰਸਿੱਖੋ ਕੁਝ ਸਿੱਖੋ। ਕਹਿੰਦੇ ਸਾਡੇ ਇਸ ਘੋੜੇ ਨੇ, ਇਸ ਜਾਨਵਰ ਰੂਪ ਦੇ ਵਿੱਚ ਘੋੜੇ ਨੇ ਵੀ ਇਸ ਤੰਬਾਕੂ ਦੀ ਬੂਟੀ ਦੇ ਵਿੱਚ ਪੈਰ ਨਹੀਂ ਪਾਏ, ਕਿਤੇ ਭੁੱਲ ਕੇ ਵੀ ਇਸ ਚੀਜ਼ ਦਾ ਸੇਵਨ ਨਾ ਕਰਿਓ। ਤੇ ਦੂਜੀ ਵਾਰੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਇਕਵੰਜਾ ਸਿੰਘਾਂ ਨਾਲ ਜਾ ਰਹੇ ਸੀ। ਤੇ ਜਦੋਂ ਮਹਾਰਾਜ ਘੋੜੇ ਤੇ ਸਵਾਰ ਹੋ ਕੇ ਜਾਣ ਲੱਗੇ, ਘੋੜੇ ਨੇ ਫਿਰ ਦੋਵੇਂ ਪੈਰ ਉੱਪਰ ਚੁੱਕ ਲਏ। ਅੱਜ ਇਸ ਸਾਖੀ ਤੋਂ ਸਿੱਖਿਆ ਲੈ ਕੇ ਜਾਇਓ, ਇਹ ਗੁਰੂ ਦਾ ਹੁਕਮ ਹੈ, ਗੁਰੂ ਦਾ ਉਪਦੇਸ਼, ਗੁਰੂ ਦਾ ਸੰਦੇਸ਼ ਹੈ। ਜਦੋਂ ਘੋੜੇ ਨੇ ਪੈਰ ਚੁੱਕੇ ਤੇ ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਮਹਾਰਾਜ ਉਹ ਤੇ ਤੰਬਾਕੂ ਦੀ ਬੂਟੀ, ਤੰਬਾਕੂ ਦਾ ਖੇਤ ਸੀ, ਪਰ ਇਹ ਤੇ ਪਵਿੱਤਰ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅੰਤਰ ਧਿਆਨ ਹੋ ਕੇ ਵੇਖਿਆ, ਉਹਨਾਂ ਇਕਵੰਜਾ ਸਿੰਘਾਂ ਦੇ ਵਿੱਚੋਂ ਇੱਕ ਸਿੰਘ ਨੇ ਕੇਸਾਂ ਨੂੰ ਕੰਘਾ ਨਹੀਂ ਸੀ ਕੀਤਾ। ਆਖੋ ਸਤਨਾਮ, ਆਖੋ ਸਤਨਾਮ। ਆਵਾਜ਼ ਥੋੜੀ ਬਹੁਤੀ ਕੱਢ ਦਿਆ ਕਰੋ। ਤੇ ਗੁਰੂ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਇਹਨਾਂ ਸਿੰਘਾਂ ਵਿੱਚੋਂ ਇੱਕ ਸਿੰਘ ਨੇ ਕੇਸਾਂ ਨੂੰ ਕੰਘਾ ਨਹੀਂ ਕੀਤਾ। ਜਿਸ ਸਿੰਘ ਨੇ ਕੇਸਾਂ ਨੂੰ ਕੰਘਾ ਨਹੀਂ ਸੀ ਕੀਤਾ, ਦੋਵੇਂ ਹੱਥ ਜੋੜ ਕੇ ਆ ਗਿਆ, ਮਹਾਰਾਜ ਮੈਂ ਕੇਸਾਂ ਨੂੰ ਕੰਘਾ ਨਹੀਂ ਕੀਤਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਕਿਉਂ ਨਹੀਂ ਕੀਤਾ? ਸੱਚੇ ਪਾਤਸ਼ਾਹ ਰਾਤ ਪਹਿਰੇ ਤੇ ਡਿਊਟੀ ਸੀ, ਜਦੋਂ ਅੰਮ੍ਰਿਤ ਵੇਲਾ ਹੋ ਗਿਆ ਮੈਂ ਸੋ ਗਿਆ। ਸਿੰਘ ਉਠਾਣ ਆਇਆ, ਬਿਨਾਂ ਕੇਸਾਂ ਨੂੰ ਕੰਘਾ ਕੀਤਿਆਂ ਦਸਤਾਰ ਸਜਾ ਕੇ ਆ ਗਿਆ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਉਹ ਗੁਰਸਿੱਖੋ ਚੇਤੇ ਰੱਖਿਓ ਸਾਡਾ ਬਚਨ, ਕੇਸਾਂ ਨੂੰ ਕੰਘਾ ਕੀਤੇ ਬਿਨਾਂ ਕਦੇ ਗੁਰਬਾਣੀ ਨਾ ਪੜ੍ਹਿਓ ਤੇ ਨਾ ਕਦੇ ਗੁਰੂ ਘਰ ਜਾਇਓ। ਜਦੋਂ ਤੱਕ ਕੇਸਾਂ ਦਾ ਸਤਿਕਾਰ ਨਹੀਂ ਕਰ ਸਕਦੇ, ਅਸੀਂ ਗੁਰਬਾਣੀ ਦਾ ਕਦੇ ਸਤਿਕਾਰ ਨਹੀਂ ਕਰ ਸਕਦੇ। ਆਖੋ ਸਤਨਾਮ, ਜੇ ਕੇਸਾਂ ਦਾ ਸਤਿਕਾਰ ਕਰਾਂਗੇ ਤਾਂ ਅਸੀਂ ਗੁਰਬਾਣੀ ਦਾ ਸਤਿਕਾਰ ਵੀ ਕਰ ਸਕਦੇ ਹਾਂ। ਅੱਜ ਦੋਵੇਂ ਹੱਥ ਜੋੜ ਕੇ ਬੇਨਤੀ ਹੈ, ਮੈਂ ਤੁਹਾਡੀ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹਨਾਂ ਕੇਸਾਂ ਦੀ ਖਾਤਰ, ਇਸ ਅਮਰ ਦੀ ਦਾਤ ਦੀ ਖਾਤਰ ਆਪਣਾ ਸਾਰਾ ਸਰਬੰਸ ਵਾਰ ਦਿੱਤਾ ਤੇ ਅੱਜ ਤੁਹਾਡੇ ਚਰਨਾਂ 'ਚ ਬੇਨਤੀ ਹੈ, ਇਹਨਾਂ ਕੇਸਾਂ ਦਾ ਸਤਿਕਾਰ ਕਰੋ। ਗੁਰੂ ਪਿਆਰਿਓ, ਇੱਥੇ ਮਹਾਰਾਜ ਦੇ ਆਨੰਦ ਕਾਰਜ ਵਿਆਹ ਪੁਰਬ ਦੇ ਆਉਣ ਦਾ ਸਾਡਾ ਤਾਂ ਮਕਸਦ ਪੂਰਾ ਹੋਵੇਗਾ ਜੇ ਅਸੀਂ ਗੁਰੂ ਸਾਹਿਬ ਜੀ ਦਾ ਉਪਦੇਸ਼ ਮੰਨਾਂਗੇ। ਸੋ ਸਾਰੀ ਸੰਗਤ ਦੇ ਚਰਨ ਕਮਲਾਂ 'ਚ ਬੇਨਤੀ ਹੈ, ਆ ਜਿਹੜੇ ਵੀਰ ਗੁਰੂ ਪਿਆਰਿਓ ਕੇਸਾਂ ਨੂੰ ਜਦੋਂ ਤੁਸੀਂ ਕੰਘਾ ਕਰਦੇ ਹੋ ਨਾ, ਇਹਨੂੰ ਚਾਲੀ ਦਿਨ ਤੱਕ ਰੱਖ ਕੇ ਉਪਰੰਤ ਸੰਸਕਾਰ ਕਰਨ ਦਾ ਉਪਦੇਸ਼ ਹੈ। ਤੇ ਗੁਰੂ ਰੂਪ ਸਾਧ ਸੰਗਤ ਜੀ, ਅੱਜ ਪਿੰਡਾਂ ਪਿੰਡਾਂ ਵਿੱਚ ਜਾ ਕੇ ਦੇਖੋ, ਲੋਕੀ ਆਪਣੇ ਕੇਸ ਵੇਚ ਕੇ ਸਮਾਨ ਲੈ ਰਹੇ ਆ। ਤੇ ਸਾਡੇ ਲਈ ਗੁਰੂ ਪਿਆਰੇ ਬੜੀ ਸ਼ਰਮਨਾਕ ਗੱਲ ਹੈ, ਸਾਡੇ ਲਈ ਬਹੁਤ ਬੁਰੀ ਗੱਲ ਹੈ ਕਿ ਅਸੀਂ ਕੇਸਾਂ ਦਾ ਮੁੱਲ ਪਾ ਦਿੱਤਾ। ਸੋ ਗੁਰੂ ਰੂਪ ਸਾਧ ਸੰਗਤ ਜੀ, ਇੰਨੀ ਬੇਨਤੀਆਂ ਪ੍ਰਵਾਨ ਕਰ ਲਿਓ। ਜੇ ਜ਼ਿਆਦਾ ਨਹੀਂ ਨਾ, ਆਹ ਬਚਨ ਜ਼ਰੂਰ ਮਨ ਵਿੱਚ ਲੈ ਕੇ ਜਾਇਓ ਕਿ ਅੱਜ ਤੋਂ ਬਾਅਦ ਅਸੀਂ ਕਦੇ ਵੀ ਭੁੱਲ ਕੇ ਵੀ ਕੇਸਾਂ ਨੂੰ ਜੂਠੇ ਤੇ ਗੰਦੇ ਹੱਥ ਨਹੀਂ ਲਾਣੇ। ਆਖੋ ਸਤਨਾਮ। ਨਾ ਜੂਠੇ ਹੱਥ ਲਾਣੇ ਤੇ ਨਾ ਗੰਦੇ ਹੱਥ ਲਾਣੇ, ਤੇ ਨਾ ਕਦੇ ਪ੍ਰਸ਼ਾਦਾ ਕੇਸਾਂ ਨੂੰ ਬਿਨਾਂ ਕੰਘਾ ਕੀਤਿਆਂ ਛਕਣਾ ਤੇ ਨਾ ਬਾਣੀ ਪੜ੍ਹਨੀ, ਸਤਿਕਾਰ ਕਰਨਾ ਹੈ। ਭੁੱਲ ਚੁੱਕ ਦੇ ਖਿਮਾ। ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਪੰਮਾ ਹਰੀਵਾਲ ਤੋਂ ਬਹੁਤ ਬਹੁਤ ਸੂਝਵਾਨ ਸ਼੍ਰੋਮਣੀ ਕਮੇਟੀ ਦੇ ਵਿੱਚ ਕਥਾਵਾਚਕ ਵੀ ਨੇ ਤੇ ਅੱਜ ਇਹਨਾਂ ਨੂੰ ਸਟੇਜ ਸੈਕਟਰੀ ਦੀ ਡਿਊਟੀ ਵੀ ਮਿਲੀ ਹੈ। ਸੋ ਇਹਨਾਂ ਦਾ ਵੀ ਧੰਨਵਾਦ। ਸਭ ਤੋਂ ਵੱਡਾ ਧੰਨਵਾਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਦੋ ਮਿੰਟ ਰਹਿ ਗਏ ਮੇਰੇ, ਅੱਠ ਮਿੰਟ ਹੋ ਗਏ, ਦਸ ਮਿੰਟ ਮਿਲੇ ਸੀ, ਭਾਵੇਂ ਨੋਟ ਕਰ ਲਓ, ਦੋ ਮਿੰਟ ਰਹਿ ਗਏ ਆ, ਬਸ ਇਹ ਦੋ ਮਿੰਟ ਦੀ ਬੇਨਤੀ ਕਰਕੇ ਸਮਾਪਤੀ ਕਰ ਦੇਣੀ। ਕੁਝ ਨਾ ਕੁਝ ਪੱਲੇ ਬੰਨ੍ਹ ਕੇ ਲੈ ਕੇ ਜਾਇਓ। ਗੁਰੂ ਰੂਪ ਸਾਧ ਸੰਗਤ ਜੀ, ਜਦੋਂ ਅਰਦਾਸੀਆ ਅਰਦਾਸ ਕਰਦਾ ਹੈ ਨਾ, ਤਾਂ ਉਸ ਸਮੇਂ ਦੇ ਵਿੱਚ ਜੈਕਾਰਾ ਛੱਡਦੇ ਨੇ ਅਰਦਾਸ ਤੋਂ ਬਾਅਦ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੁਣ ਤਕਰੀਬਨ ਮੈਂ ਸੁਣਨਾ ਚਾਹੁੰਦਾ ਸੀ ਸਤਿ ਸ਼੍ਰੀ ਅਕਾਲ ਇੱਕ ਦੋ ਨੇ ਕਹੀ, ਬਾਕੀਆਂ ਨੇ ਸਾਰਿਆਂ ਨੇ ਸਤਿ ਸ਼੍ਰੀ ਅਕਾਲ ਹੀ ਕਹੀ ਹੈ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਸਤਿ ਸ਼੍ਰੀ ਅਕਾਲ ਸ਼ਬਦ ਕਿਤੇ ਨਹੀਂ ਹੈਗਾ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਸਤ ਵੀ ਹੈ, ਸ਼੍ਰੀ ਵੀ ਹੈ, ਅਕਾਲ ਵੀ ਹੈ। ਤੇ ਗੁਰੂ ਪਿਆਰਿਓ, ਅੱਜ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜਦੋਂ ਅਰਦਾਸੀਆ ਅਰਦਾਸ ਕਰਦਾ, ਕਦੇ ਭੁੱਲ ਕੇ ਵੀ ਸਤਿ ਸ੍ਰੀ ਅਕਾਲ ਨਾ ਕਿਹਾ ਕਰੋ। ਬਾਹਰ ਜਾ ਕੇ ਹਜ਼ਾਰ ਵਾਰੀ ਕਹਿ ਲਓ, ਤੁਹਾਡੀ ਮਰਜ਼ੀ, ਨਾ ਕਹੋ ਤੁਹਾਡੀ ਮਰਜ਼ੀ, ਪਰ ਚੇਤੇ ਰੱਖਿਓ, ਸੱਸ ਦਾ ਅਰਥ ਹੁੰਦਾ ਧੀ ਭੈਣ ਵਿਆਹੀ ਜਾਂਦੀ, ਜਿਸ ਘਰ ਵਿੱਚ ਵਿਆਹੀ ਜਾਂਦੀ ਉਹਦੀ ਘਰ ਵਾਲੀ, ਭਾਵ ਕਿ ਇੱਕ ਔਰਤ ਦਾ ਰੂਪ ਬਣਦੀ ਹੈ ਤੇ ਉਹਦੀ ਮਾਤਾ ਜਿਹੜੀ ਹੁੰਦੀ ਹੈ ਉਸ ਲੜਕੀ ਦੀ ਭਾਵ ਸੱਸ ਬਣੀ। ਤੇ ਕਾਲ ਦਾ ਅਰਥ ਹੁੰਦਾ ਹੈ ਮੌਤ, ਸਮਾਂ ਤੇ ਕਲਯੁਗ। ਤੇ ਗੁਰੂ ਰੂਪ ਸਾਧ ਸੰਗਤ ਜੀ, ਜਦੋਂ ਕੋਈ ਕਿਸੇ ਨੂੰ ਮਿਲਦਾ ਨਾ, ਇੱਕੋ ਹੀ ਸ਼ਬਦ ਕਹਿੰਦਾ ਜੀ, ਸਤਿ ਸ੍ਰੀ ਅਕਾਲ। ਤੇ ਸਤਿ ਸ੍ਰੀ ਅਕਾਲ, ਕਾਲ ਦਾ ਅਰਥ ਮੌਤ ਹੁੰਦਾ ਏ, ਸਮਾਂ ਤੇ ਕਲਯੁਗ। ਤੇ ਤੁਹਾਡੇ ਚਰਨਾਂ 'ਚ ਬੇਨਤੀ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਨ ਹੈ। ਬਾਬਾ ਸੰਤਾ ਸਿੰਘ ਜੀ ਮੋਇਆਂ ਦੀ ਮੰਡੀ ਵਾਲੇ ਕਿਹਾ ਕਰਦੇ ਸੀ, ਕਹਿੰਦੇ ਪੁੱਤਰਾ ਇਹ ਬਚਨ ਸੰਗਤ 'ਚ ਦੱਸਿਆ ਕਰ, ਤੇਰਾ ਵੀ ਭਲਾ ਹੋ ਜਾਊਗਾ, ਸੰਗਤ ਦਾ ਵੀ ਭਲਾ ਹੋ ਜਾਊਗਾ। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਮੁਖਾਰਬਿੰਦ ਤੋਂ ਬਚਨ ਕਹੇ, ਉਹਨਾਂ ਦੇ ਬਚਨ ਅੱਜ ਉਲਟਾ ਕੇ ਰੱਖ ਦਿੱਤੇ। ਤੇ ਗੁਰੂ ਪਿਆਰੇ ਮਹਾਰਾਜ ਨੇ ਕਿਹਾ ਸੀ, ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਨਹੀਂ, ਸਤਿ ਸ਼੍ਰੀ ਅਕਾਲ ਕਹਿਣਾ ਏ। ਇਹ ਬਚਨ ਪ੍ਰਵਾਨ ਕਰ ਲਿਓ ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਨਾ। ਵਧਾਈਆਂ ਵਧਾਈਆਂ ਵਧਾਈਆਂ, ਗੁਰਸਿੱਖਾਂ ਮਨ ਵਧਾਈਆਂ, ਜਿਨੀ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਸਮੂਹ ਸੰਗਤਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ। ਤੇ ਗੁਰੂ ਪਿਆਰਿਓ, ਇੱਥੇ ਅਰਦਾਸ ਕਰਕੇ ਜਾਇਓ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਜੀ ਦੇ ਵਿਆਹ ਪੁਰਬ ਤੇ ਆਏ ਹੈ। ਜਿਨ੍ਹਾਂ ਵੀਰਾਂ ਦੇ ਵਿਆਹ ਹੋ ਚੁੱਕੇ ਵੇ, ਉਹ ਅਰਦਾਸ ਕਰਕੇ ਜਾਇਓ, ਮਹਾਰਾਜ ਸਾਡਾ ਪਰਿਵਾਰ, ਸਾਡਾ ਜੀਵਨ ਸੁਖੀ ਵਸੇ। ਤੇ ਜਿਨ੍ਹਾਂ ਦੇ ਵਿਆਹ ਨਹੀਂ ਹੋਏ ਵੇ, ਉਹ ਅਰਦਾਸ ਕਰਕੇ ਜਾਇਓ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਨੂੰ ਖੁਸ਼ੀਆਂ ਬਖਸ਼ਿਓ, ਜਦੋਂ ਵੀ ਸਾਡਾ ਵਿਆਹ ਹੋਵੇ ਗੁਰਸਿੱਖ ਪਰਿਵਾਰ ਦੇ ਵਿੱਚ ਹੋਵੇ। ਆਹ ਅਰਦਾਸ ਕਰਕੇ ਜਾਇਓ ਤਾਂ ਸਾਡੀ ਸਫਲਾ ਹੋਵੇਗੀ। ਭੁੱਲ ਚੁੱਕ ਦੀ ਖਿਮਾ, ਜੋ ਗਲਤੀ ਨਾ ਕਰ ਸਕੇ ਉਸੇ ਕਹਤੇ ਹੈ ਭਗਵਾਨ, ਜੋ ਗਲਤੀ ਕਰ ਕਰ ਮਾਨ ਜਾਏ ਉਸੇ ਕਹਤੇ ਹੈ ਇਨਸਾਨ, ਜੋ ਗਲਤੀ ਕਰ ਕਰ ਨਾ ਮਾਨੇ ਉਸੇ ਕਹਤੇ ਹੈ ਸ਼ੈਤਾਨ। ਇਨਸਾਨ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋਈਆਂ ਹੋਣਗੀਆਂ, ਅਣਜਾਣ ਬੱਚਾ ਸਮਝ ਕੇ ਮਾਫ ਕਰਨਾ। ਜੇ ਮਾਫ ਕਰਦੇ ਹੋ ਤਾਂ ਸਾਰੇ ਗੱਜ ਵੱਜ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ। ਮੈਂ ਤੁਹਾਡੇ ਕੋਲ ਮਾਫੀ ਕਰਦਾ, ਮੈਂ ਸਮਾਪਤੀ ਕਰਨ ਲੱਗਿਆ। ਤੁਹਾਨੂੰ ਹੁਣੇ ਦੱਸ ਕੇ ਹਟਿਆ ਵੀ ਸਤਿ ਸ਼੍ਰੀ ਅਕਾਲ ਕਹਿਣਾ, ਫੇਰ ਸਤਿ ਸ਼੍ਰੀ ਅਕਾਲ ਦਾ ਜਵਾਬ ਆ ਗਿਆ। ਸਤਿ ਸ਼੍ਰੀ ਅਕਾਲ ਨਹੀਂ, ਸਤਿ ਸ਼੍ਰੀ ਅਕਾਲ ਹੈ ਗੁਰੂ ਪਿਆਰਿਓ। ਇੰਨਾ ਕੁ ਤਾਂ ਪ੍ਰਵਾਨ ਕਰ ਲਓ, ਬਾਕੀ ਤਾਂ ਪਤਾ ਨਹੀਂ ਤੁਸੀਂ ਸੁਣਿਆ ਤੁਹਾਡੇ ਹਿਰਦੇ 'ਚ ਵਸਿਆ ਕਿ ਨਹੀਂ ਵਸਿਆ। ਇਹ ਅੰਗਰੇਜ਼ਾਂ ਦੀ ਦੇਣ ਸੀ, ਜਾਂਦੇ ਜਾਂਦੇ ਚਾਹ ਦਾ ਸਟਾਲ ਤੇ ਸਤਿ ਸ਼੍ਰੀ ਅਕਾਲ ਦੇ ਗਏ ਸੀ। ਉਹਨਾਂ ਨੂੰ ਸਤਿ ਸ਼੍ਰੀ ਅਕਾਲ ਨਹੀਂ ਸੀ ਕਹਿਣਾ ਆਉਂਦਾ, ਸਤਿ ਸ਼੍ਰੀ ਅਕਾਲ ਛੋਟਾ ਜਿਹਾ ਸ਼ਬਦ ਬਣਾ ਕੇ ਪੇਸ਼ ਕਰਤਾ। ਸੋ ਮੈਂ ਫੇਰ ਜੈਕਾਰਾ ਛੱਡੂੰਗਾ, ਸਤਿ ਸ਼੍ਰੀ ਅਕਾਲ ਕਿਹੋ, ਹੁਣ ਨਾ ਸਤਿ ਸ਼੍ਰੀ ਅਕਾਲ ਕਿਹੋ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਦਸ਼ਮੇਸ਼ ਪਿਤਾ ਜੀ ਦੇ ਪਵਿੱਤਰ ਸਥਾਨ ਗੁਰੂ ਕਾ ਲਾਹੌਰ ਵਿਖੇ ਦਰਸ਼ਨ ਕਰਨ ਤੋਂ ਉਪਰੰਤ BikarSingh ਜੀ ਮਝੇੜ ਅਤੇ ਸਮੂਹ ਸੰਗਤਾਂ ਨਤਮਸਤਕ ਹੋ ਕੇ ਪੌੜੀਆਂ ਤੋਂ ਉਤਰਦਿਆਂ ਹੋਇਆਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜੋ ਪਵਿੱਤਰ ਸਥਾਨ ਗੁਰੂ ਕਾ ਲਾਹੌਰ ਹੈ, ਸਾਹਮਣੇ ਜੋ ਪਹਾੜੀ ਦੀਆਂ ਵਾਦੀ ਦੀ ਨਜ਼ਰ ਤੁਹਾਨੂੰ ਆ ਰਹੀ ਹੈ, ਇਹ ਗੁਰੂ ਪਿਆਰਿਓ ਬਹੁਤ ਹੀ ਅਲੌਕਿਕ ਦ੍ਰਿਸ਼ ਹੈ ਜੋ ਦੇਖਣ ਯੋਗ ਹੈ। ਤੇ ਇਸ ਸਥਾਨ ਦੇ ਉੱਤੇ ਗੁਰੂ ਕਾ ਲਾਹੌਰ ਵਿਖੇ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਆਨੰਦ ਕਾਰਜ ਹੋਇਆ ਸੀ, ਜੋ ਕਿ ਸੰਗਤਾਂ ਅੱਜ ਨਤਮਸਤਕ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ। ਗੁਰੂ ਕੇ ਪਿਆਰਿਓ, ਇਹ ਜੋ ਆਪ ਜੀ ਸਥਾਨ ਦੇਖ ਰਹੇ ਨੇ, ਸੰਗਤਾਂ ਦਾ ਠਾਠਾ ਮਾਰਦਾ ਇਕੱਠ ਅਤੇ ਜਿੰਨਾ ਵੀ ਪ੍ਰੇਮ ਪਿਆਰ ਸੰਗਤਾਂ ਨੇ ਆਪ ਜੀ ਦੇ ਸਾਹਮਣੇ ਰੱਖਿਆ ਹੈ, ਉਹ ਬੇਅੰਤ ਹੈ। ਤੇ ਗੁਰੂ ਰੂਪ ਸਾਧ ਸੰਗਤ ਜੀ, ਇਹ ਪਵਿੱਤਰ ਪਵਿੱਤਰ ਸਥਾਨ ਜਿਹੜੇ ਨੇ ਸੰਗਤਾਂ ਦੇ ਨਾਲ ਸੋਭਦੇ ਹਨ। ਗੁਰੂ ਸਾਹਿਬ ਦੇ ਸਥਾਨ ਤੇ ਗੁਰੂ ਸਾਹਿਬ ਸੰਗਤਾਂ ਨਾਲ ਸੋਭਦੇ ਹਨ। ਗੁਰੂ ਪਿਆਰਿਓ, ਜੋ ਇਹ ਭਾਈ ਸਾਹਿਬ ਨੇ ਟਕਸਾਲੀ ਸਿੰਘ ਭਾਈ ਸਰਜੀਤ ਸਿੰਘ ਜੀ, ਜਿਹੜੇ ਕਿ ਸਮਾਗਮਾਂ 'ਤੇ ਜਾ ਕੇ ਪਿਓਰ ਸਰਬ ਲੋਹ ਦੇ ਸ਼ਸਤਰ, ਕੜੇ ਅਤੇ ਹੋਰ ਜੋ ਸਰਬ ਲੋਹ ਤੋਂ ਬਣੀਆਂ ਧਾਤਾਂ ਨੇ, ਉਹਨਾਂ ਦੀ ਸੇਵਾ ਕਰਦੇ ਨੇ ਅਤੇ ਬਹੁਤ ਹੀ ਜੈਨੂਅਨ ਰੇਟ ਦੇ ਵਿੱਚ ਇਹ ਸੰਗਤਾਂ ਨੂੰ ਮੁਹੱਈਆ ਕਰਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।